ਹਾਊਸ ਨੇ ਇੱਕ ਜਿਹੜਾ ਜੀਓਪੀ ਬਿੱਲ ਆ ਅ, ਉਸ ਨੂੰ ਪਾਸ ਕਰ ਦਿੱਤਾ ਤਾਂ ਕਿ ਜਿਹੜੀ ਗਵਰਨਮੈਂਟ ਆ ਉਹ ਸ਼ਟ ਡਾਊਨ ਨਾ ਹੋਵੇ। ਅ, ਪਰ ਲੱਗਦਾ ਹੈ ਕਹਿੰਦੇ ਵੀ ਸੈਨੇਟ ਇਸ ਨੂੰ ਰਿਜੈਕਟ ਕਰੂਗੀ। ਰਿਪਬਲਿਕਨ ਬਿੱਲ ਜਿਹੜਾ ਆ ਇਹ ਲੈ ਕੇ ਆਏ ਸੀ ਤਾਂ ਕਿ ਗਵਰਨਮੈਂਟ ਨੂੰ ਇਸ ਮਹੀਨੇ ਦੇ ਐਂਡ ਤੱਕ ਜਿਹੜਾ ਸ਼ਟ ਡਾਊਨ ਨਾ ਕਰਨਾ ਪਵੇ ਤੇ ਉਹਨਾਂ ਨੂੰ ਜਿਹੜਾ ਆ ਸੱਤ ਹਫ਼ਤੇ ਅ, ਹੈਗੇ ਆ ਪਾਰਟੀਆਂ ਦੇ ਨਾਲ ਨੈਗੋਸ਼ੀਏਟ ਕਰਨ ਦੇ ਲਈ। ਜਿਹੜੀ ਵੋਟ ਪਈ ਸੀ, ਦੋ ਸੌ ਸਤਾਰਾਂ ਹੱਕ ਸੀ, ਦੋ ਸੌ ਬਾਰਾਂ ਅਗੇਂਸਟ ਸੀ। ਇੱਕ ਡੈਮੋਕ੍ਰੇਟ ਰਿਪਰੈਜ਼ੈਂਟੇਟਿਵ ਜੈਰਡ ਗੋਲਡਨ ਜੋ ਮੇਨ ਦੇ ਆ, ਉਹਨਾਂ ਨੇ ਰਿਪਬਲਿਕਨਸ ਦਾ ਸਾਥ ਦਿੱਤਾ ਹੈਗਾ ਆ। ਦੋ ਰਿਪਬਲਿਕਨ ਕੰਜ਼ਰਵੇਟਿਵ ਜਿਹੜੇ ਰਿਪਰੈਜ਼ੈਂਟੇਟਿਵਸ ਹੈਗੇ ਆ, ਟਿਮ ਬਰਚਟ ਔਰ ਟੈਨਸੀ ਤੇ ਵਿਕਟੋਰੀਆ ਸਪਾਰਸ ਇੰਡੀਆਨਾ ਦੇ, ਅਹ ਉਹਨਾਂ ਨੇ ਇਸ ਬਿੱਲ ਦੇ ਅਗੇਂਸਟ ਜਿਹੜੀ ਵੋਟ ਆ ਉਹ ਪਾਈ ਹੈਗੀ ਆ। ਅਹ ਸੋ ਅਕਤੂਬਰ ਸੈਨੇਟ ਡੈਮੋਕ੍ਰੇਟ ਬਿੱਲ ਜਿਹੜਾ ਆ ਇਹ ਹੁਣ ਫੰਡ ਕਰੂਗਾ ਅਕਤੂਬਰ ਇਕੱਤੀ ਤਾਈਂ। ਤੇ ਇਹ ਤੁਹਾਨੂੰ ਪਤਾ ਹੀ ਆ ਵੀ ਹਰ ਦੋ ਚਾਰ ਮਹੀਨੇ ਜਿਹੜਾ ਰੌਲਾ ਪੈਂਦਾ ਹੀ ਰਹਿੰਦਾ ਹੈਗਾ ਆ। ਅਹ ਸੋ ਇਸ ਵੇਲੇ ਡਿਵਾਈਡ ਪੂਰਾ ਆ ਪੋਲੀਟੀਕਲੀ ਅਮਰੀਕਾ ਦੇ ਵਿੱਚ ਤੇ ਕਿਸੇ ਵੀ ਇਸ਼ੂ ਦੇ ਉੱਤੇ ਰਲ ਕੇ ਜਿਹੜੀ ਕੋਈ ਵੀ ਐਗਰੀ ਨਹੀਂ ਹੋ ਰਿਹਾ ਹੈਗਾ। ਅਹ ਵੱਖ-ਵੱਖ ਆਪਸ਼ਨ ਚੱਲ ਰਹੀਆਂ। ਹੈਲਥ ਕੇਅਰ ਨੂੰ ਲੈ ਕੇ ਲੋਕਾਂ ਦੇ ਉੱਤੇ ਅਸਰ ਪੈਣਾ ਸ਼ੁਰੂ ਹੋਣਾ, ਮੈਡੀਕੇਡ ਨੂੰ ਲੈ ਕੇ, ਇਨਫਲੇਸ਼ਨ ਨੂੰ ਲੈ ਕੇ, ਇਕਨੋਮੀ ਨੂੰ, ਜੌਬਸ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਆ। ਆਈਸ ਵੱਲੋਂ ਅਹ ਕਾਫੀ ਜ਼ਿਆਦਾ ਜਿਹੜਾ ਅਹ ਧੱਕਾ ਵੀ ਕੀਤਾ ਜਾ ਰਿਹਾ ਹੈਗਾ, ਉਹ ਤੁਹਾਡੇ ਸਾਹਮਣੇ ਹੀ ਆ, ਕਿੰਨੀਆਂ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕੀਤੀਆਂ। ਸੋ ਇਹ ਸਾਰੇ ਜਿਹੜੇ ਇਸ਼ੂ ਹੈਗੇ ਆ ਅਹ ਉਹ ਚੱਲ ਰਹੇ ਹੈਗੇ ਆ। ਅਹ ਇਸ ਕਰਕੇ ਜਿਹੜਾ ਅਹ ਅੱਜ ਇਹ ਜਿਹੜਾ ਬਿੱਲ ਆ ਕਾਂਗਰਸ ਦੇ ਵਿੱਚ ਜ਼ਰੂਰ ਪਾਸ ਹੋ ਗਿਆ ਹੈਗਾ।
ਜੀ, ਸੋ ਹਾਊਸ ਨੇ ਪਾਸ ਕੀਤਾ ਹੈ ਤੇ ਸੈਨੇਟ ਦੇ ਵਿੱਚ ਅ, ਉਹ ਫਿਲੀਬਸਟਰ ਨੂੰ ਓਵਰਕਮ ਕਰਨ ਦੇ ਲਈ ਸੱਠ ਵੋਟਾਂ ਦੀ ਜ਼ਰੂਰਤ ਆ। ਅ, ਸੱਠ ਦੀ ਮੈਜੋਰਟੀ ਤਾਂ ਅਜੇ ਰਿਪਬਲਿਕਨਸ ਦੇ ਕੋਲ ਨਹੀਂ ਹੈਗੀ। ਸੋ ਕਹਿੰਦੇ ਵੀ ਇਹ ਸ਼ਟਡਾਊਨ ਨੂੰ ਅਵਰਟ ਕਰਨ ਦੇ ਲਈ ਬੇਸਿਕਲੀ ਇਹਨਾਂ ਨੂੰ ਬਾਈਪਾਰਟੀਜ਼ਨ ਸਪੋਰਟ ਦੀ ਜ਼ਰੂਰਤ ਹੋਊਗੀ। ਸੋ ਕੁਝ ਡੈਮੋਕ੍ਰੇਟਾਂ ਦੀਆਂ ਵੋਟਾਂ ਇਹਨਾਂ ਨੂੰ ਚਾਹੀਦੀਆਂ ਹੋਣਗੀਆਂ ਤੇ ਹਾਲ ਦੀ ਘੜੀ ਨਜ਼ਰ ਨਹੀਂ ਆ ਰਿਹਾ ਵੀ ਕੋਈ ਡੈਮੋਕ੍ਰੇਟ ਇਹਨਾਂ ਦਾ ਇਸ ਬਿੱਲ ਦੇ ਵਿੱਚ ਖਾਸ ਕਰਕੇ ਸੈਨੇਟ ਦੇ ਵਿੱਚ ਸਾਥ ਦੇ ਸਕਦੇ ਆ। ਅ, ਸੋ ਸੈਨੇਟ ਡੈਮੋਕ੍ਰੇਟ ਇੱਕ ਹੋਰ ਆਪਣੇ ਵੱਲੋਂ ਬਿੱਲ ਜਿਹੜਾ ਉਹ ਲਿਆ ਰਹੇ ਆ। ਅ, ਉਹਨਾਂ ਦੀਆਂ ਪਾਲਿਸੀ ਡਿਮਾਂਡ ਇਹ ਆ ਵੀ ਪਰਮਾਨੈਂਟਲੀ ਐਕਸਟੈਂਡ ਕੀਤੀਆਂ ਜਾਣ ਓਬਾਮਾ ਕੇਅਰ ਦੀਆਂ ਸਬਸਿਡੀਜ਼ ਜਿਹੜੀਆਂ ਇਸ ਸਾਲ ਦੇ ਅਖੀਰ ਦੇ ਵਿੱਚ ਐਕਸਪਾਇਰ ਹੋਣੀਆਂ ਆ, ਤੇ ਜਿਹੜੇ ਮੈਡੀਕੇਡ ਕੱਟ ਕੀਤੇ ਆ ਉਹਨਾਂ ਨੂੰ ਰਿਵਰਸ ਕੀਤਾ ਜਾਓ ਜਾਵੇ। ਡੋਨਲਡ ਟਰੰਪ ਜੋ ਕਿ ਕੈਂਪੇਨ ਦੇ ਵਿੱਚ ਝੂਠ ਬੋਲਦੇ ਰਹੇ ਵੀ ਇਸ ਨੂੰ ਅਸੀਂ ਹੱਥ ਨਹੀਂ ਲਾਵਾਂਗੇ, ਤੇ ਪਰ ਇਵੈਂਚੁਅਲੀ ਮੈਡੀਕੇਡ ਦੇ ਵਿੱਚ ਉਹਨਾਂ ਨੇ ਕੱਟ ਜਿਹੜੇ ਆ ਉਹ ਕਰ ਦਿੱਤੇ। ਸੋ ਐਡਰੈਸ ਜਿਹੜਾ ਕਹਿੰਦੇ ਵੀ ਜਿਹੜੀਆਂ ਟਰੰਪ ਉਹਨਾਂ ਨੇ ਫੰਡਿੰਗ ਕੱਟਸ ਕੀਤੇ ਆ, ਡੈਮੋਕ੍ਰੇਟ ਕਹਿੰਦੇ ਵੀ ਅਸੀਂ ਬੜੇ ਗਰਮ ਆ ਇਸ ਚੀਜ਼ ਨੂੰ ਲੈ ਕੇ, ਤੇ ਜਿਹੜੀ ਫੋਰਨ ਏਡ ਦੇ ਉੱਤੇ ਫਰੀਜ਼ ਲਾਇਆ ਆ ਉਹਨੂੰ ਅਸੀਂ ਚੁਕਾਉਣਾ ਆ। ਸੋ ਹੁਣ ਦੇਖੋ ਵੀ।
ਇਹ ਹੁਣ ਜਿਹੜਾ ਮੈਚ ਇਹਨਾਂ ਦਾ ਆਪਸ 'ਚ ਪਿਆ ਆ, ਇਸ ਸ਼ਟਡਾਊਨ ਤੋਂ ਬਚਾਉਣ ਦੀ ਖਾਤਰ ਕਿਹੜੀ ਗੱਲ ਕੋਈ ਮੰਨੀ ਜਾਂਦੀ ਹੈ ਜਾਂ ਕਿਹੜੀ ਗੱਲ ਅ, ਰਹਿ ਜਾਂਦੀ ਆ, ਜਾਂ ਇਵੈਂਚੁਅਲੀ ਆਪਾਂ ਸ਼ਟਡਾਊਨ ਵੱਲ ਨੂੰ ਜਿਹੜਾ ਉਹ ਵਧਾਂਗੇ ਅ, ਵਧਦੇ ਆ। ਸੋ let's see ਕੀ ਇਸ ਦੇ ਵਿੱਚ ਬਣਦਾ ਆ, ਜਾਂ ਫਿਰ ਜਿਹੜੇ ਕੁਝ ਕੋਈ ਡੈਮੋਕ੍ਰੇਟ ਉਧਰੋਂ ਸੈਨੇਟਰ ਅਜਿਹੇ ਆ ਜਿਹੜੇ ਇਵੈਂਚੁਅਲੀ ਰਿਪਬਲਿਕਨਸ ਦਾ ਸਾਥ ਦੇ ਕੇ ਇਸ ਬਿੱਲ ਨੂੰ ਉੱਥੇ ਪਾਸ ਜਿਹੜਾ ਉਹ ਕਰਵਾ ਦੇਣਗੇ। ਸੋ ਕਾਫੀ ਅਜੇ ਅ, ਕਹਿ ਸਕਦੇ ਵੀ ਕਿਆਸ ਰਾਈਆਂ ਨੇ, ਕਈ ਤਰੀਕੇ ਦੀਆਂ ਜਿਹੜੀਆਂ ਸੰਭਾਵਨਾਵਾਂ ਇੱਥੇ ਅ, ਸਾਹਮਣੇ ਆ ਤੇ ਅ, ਦੇਖੋ ਕੀ ਹੁੰਦਾ। ਹਾਊਸ ਉਨੱਤੀ ਤੇ ਤੀਹ ਸਤੰਬਰ ਨੂੰ ਸੈਸ਼ਨ ਦੇ ਵਿੱਚ ਦੁਬਾਰਾ ਅ, ਆਵੇਗਾ ਹੁਣ ਤੇ ਅ, ਅ, ਇਸ ਤੋਂ ਬਾਅਦ ਦੇ ਵਿੱਚ ਅੱਗੇ ਕੀ ਹੁੰਦਾ ਆ। ਉਧਰ ਚਾਰਲੀ ਕਰਕ ਦੀ ਅਸੈਸੀਨੇਸ਼ਨ ਤੋਂ ਬਾਅਦ ਦੇ ਵਿੱਚ ਹਾਊਸ ਤੇ ਇਸ ਬਿੱਲ ਦੇ ਵਿੱਚ ਜਿਹੜਾ ਪਾਸ ਹੋਇਆ ਅਠਵੰਜਾ ਮਿਲੀਅਨ ਡਾਲਰ ਜੁਡੀਸ਼ੀਅਲ ਤੇ ਐਗਜ਼ੈਕਟਿਵ ਬ੍ਰਾਂਚ ਦੀ ਸਿਕਿਉਰਿਟੀ ਦੇ ਲਈ ਵਾਧੂ ਜਿਹੜੇ ਆ ਉਹ ਦਿੱਤੇ ਗਏ ਆ ਤੇ ਨਾਲ ਹੀ ਤੀਹ million dollar extra security members of Congress ਉਹਨਾਂ ਨੂੰ ਅ, ਜਿਹੜੀ ਆ ਉਹ ਅ, ਮਿਲੇਗੀ ਤੇ ਲੋਕਲ ਪੁਲਿਸ ਨੂੰ ਰੀਇੰਬਰਸਮੈਂਟ ਜਿਹੜੀ ਇਸ ਦੇ ਵਿੱਚ ਮਿਲਣਗੀਆਂ, ਜਿਹੜੇ ਵੀ ਲਾ ਮੇਕਰਸ ਨੂੰ ਪ੍ਰੋਟੈਕਟ ਕਰਨ ਦੇ ਲਈ ਉਹਨਾਂ ਦਾ ਖਰਚਾ ਜਿਹੜਾ ਉਹ ਆਊਗਾ, ਚਾਹੇ ਉਹ ਟਾਊਨ ਹਾਲ ਦੇ ਵਿੱਚ ਆ ਤੇ ਚਾਹੇ ਪਬਲਿਕ ਇਵੈਂਟਸ ਦੇ ਵਿੱਚ ਆ। ਅੱਜ ਤੋਂ ਦਸ ਸਾਲ ਪਹਿਲਾਂ ਹਰਜੋਤ ਸਿੰਘ ਜੀ, ਸਾਰੇ ਜਾਣੇ ਇਹ ਕਹਿੰਦੇ ਸੀਗੇ ਵੀ ਦੇਖੋ, ਇੱਥੇ ਦਾ ਕਾਂਗਰਸਮੈਨ ਵੀ, ਸੈਨੇਟਰ ਵੀ, ਆਮ ਬੰਦਾ ਅ, ਜਿਹੜਾ ਕੋਈ ਵੀ ਪੋਲੀਟੀਸ਼ੀਅਨ ਆ, ਉਹ ਵਿਦਆਊਟ ਸਿਕਿਉਰਿਟੀ ਆਪੇ ਹੀ ਗੱਡੀ ਚਲਾ ਕੇ ਜਿਹੜਾ ਉਹ ਆ ਜਾਂਦਾ। ਕਈ ਥਾਵਾਂ ਦੇ ਉੱਤੇ ਅਜੇ ਵੀ ਇਦਾਂ ਹੋਊਗਾ, ਪਰ ਹੁਣ ਜਿੱਦਾਂ ਦੀ ਅ, ਦੌਰ ਚੱਲਿਆ ਆ ਪੋਲੀਟੀਕਲ ਵਾਇਲੈਂਸ ਦਾ, ਪਤਾ ਨਹੀਂ ਵੀ ਕਿੰਨੇ ਕਿਹਦੀ ਕਿੱਥੇ ਜਾਨ ਜਿਹੜੀ ਉਹ ਅ, ਲੈ ਲੈਣੀ ਆ। ਇਦਾਂ ਦੀ ਸਥਿਤੀ ਵੀ ਕਈ ਵਾਰੀ ਹੁਣ ਲੋਕ ਭੜਕੇ ਬਹੁਤ ਹੋਏ ਆ ਤੇ ਉਹ ਕਰ ਜਾਂਦੇ ਆ। ਸੋ ਉਹਦੇ ਲਈ ਹੁਣ additional security local law offices, local law enforcement ਦੇ ਦੇ ਮੋਢਿਆਂ ਦੇ ਉੱਤੇ ਵੀ ਜਿਹੜਾ ਭਾਰ ਆ ਇਸ ਦੇ ਵਿੱਚ ਜਿਹੜਾ ਉਹ ਵਧੇਗਾ। ਸੋ ਦੋ ਹਜ਼ਾਰ ਛੱਬੀ ਦੇ ਫਿਸਕਲ ਈਅਰ ਦੇ ਜਿਹੜੇ ਬਿਲਸ ਆ ਉਹ ਕਿੱਦਾਂ ਪੂਰੇ ਕੀਤੇ ਜਾਣਗੇ, ਉਹਦੇ ਲਈ ਹੁਣ ਅ, ਦੋਨਾਂ ਹੀ ਧਿਰਾਂ ਨੂੰ ਕੁਛ ਨਾ ਕੁਛ ਆਪਣੀਆਂ ਅ, ਗੱਲਾਂ ਮਨਵਾਉਣੀਆਂ ਪੈਣੀਆਂ ਤੇ ਕੁਛ ਜਿਹੜੀਆਂ ਉਹ ਛੱਡਣੀਆਂ ਪੈਣਗੀਆਂ।